ਚੌਧਰੀਆਂ ਦੀ ਤਲਵੰਡੀ ਸੀ। ਇੱਕ ਲੰਗੜਾ ਸਿੱਖ ਉੱਥੇ ਰਹਿੰਦਾ ਹੁੰਦਾ ਸੀ, ਜੋ ਬਿਆਸਾ ਪਾਰ ਕਰਕੇ ਰੋਜ਼ ਗੁਰੂ ਸਾਹਿਬ ਜੀਆਂ ਦੇ ਲਈ ਸ਼ਰਧਾ ਦੇ ਨਾਲ ਦਹੀਂ ਲੈ ਕੇ ਆਉਂਦਾ ਸੀ। ਲੰਗੜਾ ਹੋਣ ਕਰਕੇ ਉਹਨੂੰ ਇੱਕ ਡੰਗੋਰੀ ਦੇ ਨਾਲ ਤੁਰਨਾ ਪੈਂਦਾ ਸੀ, ਉਹਦਾ ਆਸਰਾ ਲੈਂਦਾ ਸੀ। ਪਰ ਸ਼ਰਧਾ ਹੈ ਮਨ ਦੇ ਵਿੱਚ ਤਾਂ ਜਿੰਨੀਆਂ ਮਰਜ਼ੀ ਔਂਕੜਾਂ ਹੋਣ, ਜਿੰਨਾ ਮਰਜ਼ੀ ਦੁੱਖ ਸਰੀਰ ਤੇ ਆਇਆ ਹੋਵੇ, ਜਦੋਂ ਗੁਰੂ ਦੇ ਨਾਲ ਪ੍ਰੇਮ ਹੁੰਦਾ ਹੈ ਨਾ, ਤੇ ਮਨੁੱਖ ਸਾਰੀਆਂ ਕਸਵੱਟੀਆਂ ਨੂੰ ਪਾਰ ਕਰਕੇ ਗੁਰੂ ਸਾਹਿਬ ਜੀਆਂ ਦੇ ਕੋਲ ਦਰਸ਼ਨ ਦੀਦਾਰਿਆਂ ਵਾਸਤੇ ਜਾਂਦਾ ਹੈ। ਡਾਕਟਰ ਭਾਈ ਬਲਵੀਰ ਸਿੰਘ ਜੀਆਂ ਨੇ ਸ਼ੁੱਧ ਸਰੂਪ ਪੁਸਤਕ ਦੇ ਵਿੱਚ ਇਹ ਪ੍ਰਸੰਗ ਕਾਠ ਦੀ ਘੋੜੀ ਦੇ ਸਿਰਲੇਖ ਹੇਠ ਲਿਖਿਆ ਹੋਇਆ ਹੈ। ਇੱਕ ਦਿਨ ਪਿੰਡ ਦੇ ਨੰਬਰਦਾਰ ਨੇ ਉਸ ਲੰਗੜੇ ਵਿਅਕਤੀ ਦੀ ਡੰਗੋਰੀ, ਜਿਹੜਾ ਉਹਦਾ ਆਸਰਾ ਸੀ, ਉਹ ਖੋਹ ਲਈ। ਦੋ ਤਿੰਨ ਘੰਟੇ ਖਿਝਾਉਂਦਾ ਰਿਹਾ ਅਤੇ ਕਹਿਣ ਲੱਗਾ ਕਿ ਗੁਰੂ ਜੀ ਸਭ ਰੋਗੀਆਂ ਦੇ ਰੋਗ ਨਿਵਰਤ ਕਰਦੇ ਹਨ ਤੇ ਤੇਰੀ ਲੱਤ ਠੀਕ ਨਹੀਂ ਕਰ ਸਕਦੇ। ਇਸ ਤਰ੍ਹਾਂ ਵੀ ਸਾਡੇ ਨਾਲ ਕਦੇ ਹੋ ਜਾਂਦਾ ਹੈ, ਜਦੋਂ ਸਾਡਾ ਮਨ ਗੁਰੂ ਸਾਹਿਬ ਜੀਆਂ ਦੇ ਵਿੱਚ ਸਾਡੀ ਸ਼ਰਧਾ ਪੂਰੀ ਹੋਵੇ, ਪਰ ਕਈ ਲੋਕ ਨਾ ਸ਼ੁਕਰੇ ਹੁੰਦੇ ਨੇ, ਜਿਹੜੇ ਆਪ ਤਾਂ ਗੁਰੂ ਸਾਹਿਬ ਜੀਆਂ ਦਾ ਸ਼ੁਕਰ ਨਹੀਂ ਕਰਦੇ, ਸ਼ਰਧਾ ਨਹੀਂ ਉਹਨਾਂ ਦੇ ਮਨ ਵਿੱਚ, ਪਰ ਸਾਨੂੰ ਵੀ ਉਹ ਸ਼ਰਧਾ ਤੋਂ ਤੋੜਨ ਲੱਗ ਜਾਂਦੇ ਨੇ। ਇਸ ਵਾਸਤੇ ਇਹੋ ਜਿਹੇ ਵਿਅਕਤੀਆਂ ਦੇ ਕੋਲੋਂ ਵੀ ਬਚਣਾ ਬੜਾ ਜ਼ਰੂਰੀ ਹੈ। ਹੁਣ ਉਹ ਲੰਗੜੇ ਸਿੱਖ ਦੀ ਮਨ ਦੀ ਹਾਲਤ ਨੂੰ ਡਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਤੂੰ ਰੋਜ਼ ਗੁਰੂ ਸਾਹਿਬ ਜੀਆਂ ਦੇ ਕੋਲ ਜਾਂਦਾ ਹੈ, ਤੇਰੇ ਜਾਣ ਦਾ ਫਾਇਦਾ ਕੀ ਜੇ ਤੇਰੀ ਲੱਤ ਨਹੀਂ ਠੀਕ ਹੋਈ। ਕਹਿੰਦਾ ਲੱਤ ਠੀਕ ਨਹੀਂ ਕਰ ਸਕਦੇ। ਸਿੱਖ ਭਾਵਨਾ ਵਾਲਾ ਸੀ। ਸਿੱਖ ਨੇ ਕਿਹਾ, ਮੈਂ ਕਦੇ ਗੁਰੂ ਜੀ ਨੂੰ ਕਿਹਾ ਹੀ ਨਹੀਂ। ਜਦੋਂ ਉਸਨੇ ਡੰਗੋਰੀ ਵਾਪਸ ਦਿੱਤੀ ਤਾਂ ਸਿੱਖ ਛੇਤੀ ਨਾਲ ਦਹੀਂ ਲੈ ਕੇ ਚੱਲ ਪਿਆ। ਵੇਖੋ, ਜਦੋਂ ਉਹਨੇ ਡਲਾਉਣ ਦੀ ਕੋਸ਼ਿਸ਼ ਕੀਤੀ ਤਾਂ ਸਿੱਖ ਸਿਦਕੀ ਸੀ, ਗੁਰੂ ਤੇ ਸ਼ਰਧਾ ਰੱਖਣ ਵਾਲਾ ਸੀ। ਕਹਿੰਦਾ ਮੈਂ ਤੇ ਕਦੇ ਗੁਰੂ ਨੂੰ ਕਿਹਾ ਹੀ ਨਹੀਂ, ਜੇ ਕਿਤੇ ਕਹਿ ਦਿੰਦਾ ਤਾਂ ਠੀਕ ਤੇ ਹੋ ਹੀ ਜਾਣਾ ਹੈ। ਹੁਣ ਉਸ ਵਿਅਕਤੀ ਨੇ ਜਦੋਂ ਡੰਗੋਰੀ ਵਾਪਸ ਦਿੱਤੀ, ਨੰਬਰਦਾਰ ਨੇ ਛੇਤੀ ਦੇਣੇ ਦਹੀਂ ਲੈ ਕੇ ਚੱਲ ਪਿਆ। ਇੱਧਰ ਸਾਰੇ ਲੰਗਰ ਵਿੱਚ ਸੰਗਤਾਂ ਨੂੰ ਪ੍ਰਸ਼ਾਦਾ ਵਰਤਾ ਦਿੱਤਾ ਤੇ ਗੁਰੂ ਜੀ ਅੱਗੇ ਵੀ ਪਰੋਸ ਦਿੱਤਾ ਸੀ, ਕਿਉਂਕਿ ਉਹਦੇ ਮਨ ਵਿੱਚ ਇਹ ਸੀ ਕਿ ਕਿਤੇ ਮੈਂ ਲੇਟ ਨਾ ਹੋ ਜਾਵਾਂ, ਮੈਨੂੰ ਦੇਰੀ ਨਾ ਹੋ ਜਾਵੇ, ਗੁਰੂ ਸਾਹਿਬ ਜੀਆਂ ਨੂੰ ਦਹੀਂ ਛਕਾਉਣਾ ਹੈ। ਗੁਰੂ ਜੀਆਂ ਦੇ ਅੱਗੇ ਵੀ ਪ੍ਰਸ਼ਾਦਾ ਪਰੋਸ ਦਿੱਤਾ ਗਿਆ ਸੀ। ਸੰਗਤ ਦੇਖ ਰਹੀ ਸੀ ਕਿ ਜਦੋਂ ਗੁਰੂ ਜੀ ਛਕਣਗੇ ਤਾਂ ਹੀ ਅਸੀਂ ਛਕਾਂਗੇ। ਗੁਰੂ ਜੀ ਇਸ ਦੀ ਉਡੀਕ ਕਰਦੇ ਸਨ ਲੰਗੜੇ ਵਿਅਕਤੀ ਦੀ ਕਿ ਕਦੋਂ ਮੇਰਾ ਸਿੱਖ ਦਹੀਂ ਲੈ ਕਰਕੇ ਆਵੇ।
ਲਾਂਗਰੀ ਨੇ ਕਿਹਾ, ਸਤਿਗੁਰੂ ਜੀ ਆਪ ਭੋਜਨ ਛਕੋ। ਗੁਰੂ ਜੀ ਕਹਿਣ ਲੱਗੇ ਕਿ ਸਾਡਾ ਸਿੱਖ ਦਹੀਂ ਲੈ ਕੇ ਨਹੀਂ ਆਇਆ, ਅਸੀਂ ਉਸ ਨੂੰ ਉਡੀਕ ਰਹੇ ਹਾਂ। ਥੋੜੀ ਦੇਰ ਤੱਕ ਸਿੱਖ ਵੀ ਆ ਪਹੁੰਚਾ ਤੇ ਦਹੀਂ ਗੁਰਾਂ ਜੀਆਂ ਦੀ ਭੇਟ ਕੀਤਾ। ਗੁਰੂ ਜੀ ਨੇ ਪ੍ਰਸ਼ਾਦਾ ਛਕ ਕੇ ਪਿੱਛੋਂ ਸਿੱਖ ਨੂੰ ਬੁਲਾਇਆ ਤੇ ਕਿਹਾ, ਭਾਈ ਅੱਜ ਦੇਰ ਕਿਉਂ ਲੱਗ ਗਈ ਹੈ? ਤਾਂ ਸਿੱਖ ਨੇ ਰਸਤੇ ਦੀ ਸਾਰੀ ਵਾਰਤਾ, ਜਿਵੇਂ ਨੰਬਰਦਾਰ ਨੇ ਉਸ ਦੀ ਡੰਗੋਰੀ ਖੋਹ ਲਈ ਸੀ, ਸਾਰੀ ਵਾਰਤਾ ਦੱਸੀ ਕਿ ਨੰਬਰਦਾਰ ਮੈਨੂੰ ਇਉਂ ਕਹਿੰਦਾ ਸੀ ਕਿ ਗੁਰੂ ਜੀ ਤੇਰੀ ਲੱਤ ਵੀ ਠੀਕ ਨਹੀਂ ਕਰ ਸਕਦੇ। ਤਾਂ ਗੁਰੂ ਜੀ ਨੇ ਕਹਿੰਦੇ ਤਾਂ ਗੁਰੂ ਜੀ ਕਹਿੰਦੇ ਹਨ ਕਿ ਸਾਨੂੰ ਵੀ ਪਤਾ ਹੈ ਤੇਰੀ ਲੱਤ ਠੀਕ ਕਰਨ ਦਾ ਖਿਆਲ ਨਹੀਂ ਆਇਆ, ਤੂੰ ਸ਼ਾਹ ਹੁਸੈਨ ਪਾਸ ਜਾ, ਉਸ ਨੂੰ ਕਹੀਂ ਕਿ ਗੁਰੂ ਜੀ ਨੇ ਕਿਹਾ ਹੈ ਕਿ ਮੇਰੀ ਲੱਤ ਠੀਕ ਕਰ ਦਿਓ। ਜਦੋਂ ਸ਼ਾਹ ਹੁਸੈਨ ਦੇ ਪਾਸ ਜੇ ਕੋਈ ਜਾਂਦਾ ਸੀ ਤਾਂ ਉਹ ਬਹੁਤ ਕੁੱਟਦਾ ਸੀ। ਇਹ ਸਿੱਖ ਡਰਦਾ ਡਰਦਾ ਸ਼ਾਹ ਹੁਸੈਨ ਪਾਸ ਗਿਆ। ਸਾਰੀ ਗੱਲ ਸੁਣ ਕੇ ਕ੍ਰੋਧ ਨਾਲ ਸ਼ਾਹ ਹੁਸੈਨ ਨੇ ਆਪਣਾ ਡੰਡਾ ਚੁੱਕਿਆ ਤਾਂ ਇਹ ਡਰ ਕੇ ਭੱਜ ਪਿਆ ਤੇ ਡੰਗੋਰੀ ਦਾ ਖਿਆਲ ਭੁੱਲ ਗਿਆ ਤੇ ਕੁਝ ਦੂਰ ਜਾ ਕੇ ਲੱਤ ਠੀਕ ਹੋਈ ਦੇਖੀ ਤਾਂ ਵਾਪਸ ਧੰਨਵਾਦ ਕਰਨ ਵਾਸਤੇ ਆਇਆ। ਉਹਨੇ ਡਰ ਹੀ ਇੰਨਾ ਬਿਠਾਇਆ ਹੋਇਆ ਸੀ ਕਿ ਮੈਨੂੰ ਕੁੱਟੇਗਾ ਤੇ ਡਰ ਦੇ ਵਿੱਚ ਡੰਗੋਰੀ ਛੱਡ ਕੇ ਭੱਜ ਗਿਆ। ਇਹ ਤਾਂ ਗੁਰੂ ਦੀ ਕਲਾ ਹੈ ਨਾ, ਸ਼ਾਹ ਹੁਸੈਨ ਦਾ ਤਾਂ ਇਕੱਲਾ ਨਾਂ ਹੀ ਹੈ। ਤਾਂ ਸ਼ਾਹ ਹੁਸੈਨ ਨੇ ਕਿਹਾ, ਲੱਤ ਤਾਂ ਗੁਰੂ ਜੀ ਨੇ ਆਪ ਜੀ ਦੀ ਠੀਕ ਕੀਤੀ ਹੈ ਤੇ ਐਵੇਂ ਹੀ ਮੇਰੇ ਸਿਰ ਲਾਈ ਹੈ, ਮੇਰਾ ਧੰਨਵਾਦ ਕਾਹਤੋਂ ਕਰਨ ਵਾਸਤੇ ਆਏ ਹੋ? ਇਹ ਤਾਂ ਗੁਰੂ ਦੀ ਕਲਾ ਹੈ, ਮੇਰਾ ਤੇ ਮਹਾਰਾਜ ਜੀਆਂ ਨੇ ਵਡਿਆਈ ਦੇਣ ਵਾਸਤੇ ਨਾਂ ਵਰਤ ਲਿਆ। ਸੋ ਇਸ ਤਰੀਕੇ ਦੇ ਨਾਲ ਆਪ ਗੁਰੂ ਜੀ ਸਰਬ ਕਲਾ ਸਮਰੱਥ ਹਨ, ਪਰ ਦੂਸਰਿਆਂ ਨੂੰ ਸਤਿਕਾਰ ਦੇ ਕੇ ਨਿਵਾਜ਼ਦੇ ਹਨ। ਮਹਾਰਾਜ ਆਪ ਵਿੱਚ ਵਰਤ ਕੇ ਕਿਰਪਾ ਕਰਦੇ ਨੇ ਆਪਣੇ ਸਿੱਖ ਦੇ ਉੱਤੇ, ਪਰ ਜਿਹੜੀ ਵਡਿਆਈ ਆ ਉਹ ਆਪਣੇ ਕਿਸੇ ਹੋਰ ਪਿਆਰੇ ਨੂੰ ਬਖਸ਼ ਦਿਆ ਕਰਦੇ ਹਨ। ਇਸ ਵਾਸਤੇ ਗੁਰੂ ਸਾਹਿਬ ਜੀਆਂ ਤੇ ਭਰੋਸਾ ਰੱਖਣਾ ਜ਼ਰੂਰੀ ਹੈ। ਜਦੋਂ ਅਸੀਂ ਸ਼ਰਧਾ ਦੀ ਭੇਟਾ ਲੈ ਕਰਕੇ ਜਾਂਦੇ ਹਾਂ ਨਾ, ਭਾਵੇਂ ਉਹ ਇੱਕ ਰੁਪਈਆ ਹੋਵੇ, ਭਾਵੇਂ ਉਹ ਇੱਕ ਪੈਸਾ ਹੋਵੇ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਹਨ, ਸਾਡੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਦੇ ਨੇ, ਸਾਡੇ ਤਨ ਦੇ ਰੋਗ ਵੀ ਦੂਰ ਕਰਦੇ ਨੇ। ਸਤਿਗੁਰੂ ਮਹਾਰਾਜ ਜੀਆਂ ਤੇ ਸ਼ਰਧਾ ਦੇ ਨਾਲ ਚਰਨ ਧੋ ਕੇ ਪੀਣੇ ਚਾਹੀਦੇ ਹਨ। ਇਸ ਵਾਸਤੇ ਕਦੇ ਵੀ ਮਨ ਨੂੰ ਡੁਲਾਇਆ ਨਾ ਕਰੋ। ਜਿਹੜੇ ਲੋਕ ਸਾਡਾ ਮਨ ਡੁਲਾਉਣ ਵਾਸਤੇ ਦੁਨੀਆ ਤੇ ਤੁਰੇ ਫਿਰਦੇ ਨੇ, ਇਹਨਾਂ ਤੋਂ ਪਿੱਛਾ ਕਰ ਲਿਆ ਕਰੋ, ਇਹਨਾਂ ਨੂੰ ਇਗਨੋਰ ਕਰ ਦਿਆ ਕਰੋ, ਇਹਨਾਂ ਨੂੰ ਛੱਡ ਕੇ ਅੱਗੇ ਗੁਰੂ ਸਾਹਿਬ ਜੀਆਂ ਦੇ ਚਰਨਾਂ ਵੱਲ ਵਧਿਆ ਕਰੋ।